ਮਲੋਟ ਸ਼ਹਿਰ ਵਿੱਚ ਚੋਰ ਲੁਟੇਰਿਆਂ ਦੇ ਦਿਨੋ ਦਿਨ ਹੌਸਲੇ ਬੁਲੰਦ ਹੁੰਦੇ ਨਜ਼ਰ ਆ ਰਹੇ ਨੇ। ਦਿਨ ਦਿਹਾੜੇ ਹਰ ਰੋਜ਼ ਮੋਟਰਸਾਈਕਲ ਚੋਰੀ ਹੋ ਰਹੇ ਹਨ, ਜਿਸ ਕਰਕੇ ਪੁਲਿਸ ਦੀ ਕਾਰਗੁਜ਼ਾਰੀ ਤੇ ਸਵਾਲੀਆ ਨਿਸ਼ਾਨ ਲੱਗ ਰਹੇ ਹਨ ਅਤੇ ਬੀਤੀ ਲੰਗੀ ਰਾਤ ਚੋਰਾਂ ਨੇ ਰੈਡੀਮੇਡ ਕੱਪੜਿਆਂ ਦੀ ਸੇਲ ਵਾਲੀ ਦੁਕਾਨ ਤੇ ਸ਼ਟਰ ਤੋੜ ਕੇ ਹਜ਼ਾਰਾਂ ਰੁਪਏ ਦੀ ਨਕਦੀ ਅਤੇ ਕੁਝ ਕੱਪੜੇ ਵੀ ਲੈ ਗਏ। ਇਸ ਤੋਂ ਇਲਾਵਾ ਦਿਨ ਦਿਹਾੜੇ ਚੋਰ ਇੱਕ ਗਲੀ ਦੇ ਵਿੱਚ ਖੜਾ ਮੋਟਰਸਾਈਕਲ ਵੀ ਚੋਰੀ ਕਰਕੇ ਰਫੂ ਚੱਕਰ ਹੋ ਗਏ। ਨਿੱਤ ਰੋਜ਼ ਹੋ ਰਹੇ ਅਜਿਹੇ ਵਾਰਦਾਤਾਂ ਕਾਰਨ ਪਿੰਡ ਵਾਸੀ ਡਰੇ ਹੋਏ ਸਨ। ਉਹਨਾਂ ਮੰਗ ਕੀਤੀ ਹੈ ਕਿ ਹਰ ਰੋਜ਼ ਹੋ ਰਹੀਆਂ ਚੋਰੀਆਂ ਦੀਆਂ ਘਟਨਾਵਾਂ ਨੂੰ ਠੱਲ ਪਾਈ ਜਾਵੇ ਅਤੇ ਜਲਦੀ ਤੋਂ ਜਲਦੀ ਚੋਰਾਂ ਦੀ ਭਾਲ ਕੀਤੀ ਜਾਵੇ। ਉਥੇ ਹੀ ਦੂਜੇ ਪਾਸੇ ਥਾਣਾ ਸਿਟੀ ਮਲੋਟ ਦੇ ਥਾਣਾ ਮੁਖੀ ਮੋਹਨ ਲਾਲ ਨੇ ਦੱਸਿਆ ਕਿ ਚੋਰਾਂ ਨੂੰ ਨੱਥ ਪਾਉਣ ਦੇ ਲਈ ਅਤੇ ਉਹਨਾਂ ਨੂੰ ਫੜਨ ਲਈ ਸਿਵਲ ਡਰੈਸ ਦੀ ਵਰਤੋਂ ਕਰ ਪੁਲਿਸ ਮੁਲਾਜ਼ਮ ਨੂੰ ਤਾਇਨਾਤ ਕੀਤਾ ਜਾ ਰਿਹਾ ਹੈ, ਜੋ ਕਿ ਪੂਰੇ ਬਾਜ਼ਾਰ ਅਤੇ ਬੰਕਾਂ ਅੱਗੇ ਨਜ਼ਰ ਰੱਖਣਗੇ ਅਤੇ ਜਲਦ ਹੀ ਲੁਟੇਰਿਆਂ ਨੂੰ ਕਾਬੂ ਕੀਤਾ ਜਾਵੇਗਾ।
ਦੁਪਹਿਰ ਦੇ ਕੋਈ ਲਗਭਗ 2:40 ਤੇ ਸਰਾਭਾ ਨਗਰ ਦੇ ਵਿੱਚ ਮੇਰਾ ਇਹ ਕਜ਼ਨ ਆਪਣੇ ਦੋਸਤ ਦੇ ਘਰ ਗਿਆ ਸੀ। ਉਹਨਾਂ ਦੇ ਘਰ ਦੇ ਬਾਹਰ ਜਿਵੇਂ ਵੀ ਮੋਟਰਸਾਈਕਲ ਲਗਾਇਆ, ਚੋਰਾਂ ਨੇ 2 ਮਿੰਟ ਵਿੱਚ ਹੀ ਮੋਟਰਸਾਈਕਲ ਲੈ ਕੇ ਉਹ ਫਰਾਰ ਹੋ ਗਏ। ਜਦੋਂ ਨੂੰ ਇਹ ਆਏ, ਉਦੋਂ ਨੂੰ ਲੈ ਕੇ ਨਿਕਲ ਗਏ ਸੀ। ਆਏ ਦਿਨ ਸ਼ਹਿਰ ਦੇ ਵਿੱਚ ਜਿਹੜੀਆਂ ਇਹ ਵਾਰਦਾਤਾਂ ਹੋ ਰਹੀਆਂ, ਮੇਰੇ ਖਿਆਲ ਕੋਈ ਇਹੋ ਜਿਹਾ ਦਿਨ ਨਹੀਂ ਟੱਪਿਆ ਹੋਣਾ ਜਿਸ ਦਿਨ ਇਹ ਬਾਈਕ ਇੱਕ ਦੋ ਇੱਕ ਦੋ ਬਾਈਕ ਚੋਰੀ ਸ਼ਹਿਰ 'ਚ ਨਾ ਹੋਏ ਹੋਣ। ਮੇਰੀ ਪ੍ਰਸ਼ਾਸਨ ਤੋਂ ਇਹੀ ਮੰਗ ਹੈ ਵੀ ਸ਼ਹਿਰ ਦੇ ਵਿੱਚ ਇਸ ਸੁਰੱਖਿਆ ਪ੍ਰਬੰਧ ਹੋਰ ਤੇਜ਼ ਕੀਤੇ ਜਾਣ ਤਾਂ ਕਿ ਲੋਕਾਂ ਦਾ ਜੋ ਜਾਨੀ ਮਾਲੀ ਨੁਕਸਾਨ ਹੋ ਰਿਹਾ। ਅੱਜ ਕੱਲ੍ਹ ਰਾਤ ਨੂੰ ਵੀ ਸਾਡੇ ਇੱਕ ਇੱਥੇ ਦੁਕਾਨ ਹੈ ਦਿੱਲੀ ਸੇਲ ਮੇਲਾ, ਉਹਨਾਂ ਦੇ ਗੋਡਾਊਨ ਦੇ ਵਿੱਚ ਵੀ ਰਾਤ ਨੂੰ ਚੋਰਾਂ ਨੇ ਹੱਥ ਸਾਫ਼ ਕੀਤਾ, 50-60 ਹਜ਼ਾਰ ਦਾ ਸਮਾਨ ਵੀ ਚੱਕ ਕੇ ਲੈ ਗਏ ਉਹਨਾਂ ਦਾ ਔਰ 12-15 ਹਜ਼ਾਰ ਰੁਪਏ ਦੀ ਨਕਦੀ ਵੀ ਲੈ ਗਏ।
ਕੁਛ 7-8 ਹਜ਼ਾਰ ਰੁਪਏ ਨਗਦੀ ਹੈ, ਕੁਛ ਮਾਲ ਹੈ, 25-30 ਹਜ਼ਾਰ ਰੁਪਏ ਦੀ ਚੋਰੀ ਹੈ।
ਅੱਛਾ, ਕਿਸ ਚੀਜ਼ ਦਾ ਕੰਮ ਹੈ?
ਸਾਡਾ ਕੱਪੜੇ ਦਾ ਕੰਮ ਹੈ ਜੀ।
ਕਿੱਥੋਂ ਦੀ ਆਏ ਚੋਰ, ਕਿੱਧਰ ਗਏ?
ਇਹ ਪਿੱਛੋਂ ਦੀ ਆਇਆ ਜੀ ਚੋਰ।
ਕਿੰਨੇ ਕੁ ਬੰਦੇ ਲੱਗਦੇ ਆ ਆਈਡੀਆ ਮਤਲਬ ਜਿਸ
ਇੱਕ ਦੋ ਬੰਦਿਆਂ ਦਾ ਕੰਮ ਹੈ।
ਕੀ ਕਰਕੇ ਪੁਲਿਸ ਵਾਲੇ ਕੋਈ ਆਈ ਵਿੱਚ?
ਪੁਲਿਸ ਵਾਲੇ ਆਏ, ਪੁਲਿਸ ਜੀ ਹਾਂ ਲੋਕੇਸ਼ਨ ਕਰਕੇ ਗਈ ਹੈ। ਅਸੀਂ ਕੰਪਲੇਂਟ ਦਿੱਤੀ ਸਵੇਰੇ, ਆਏ ਸੀ ਐਸਆਈ, ਕਰਕੇ ਗਏ, ਸਾਰੇ ਦੇਖ ਕੇ ਗਏ, ਜਾਂਚ ਕਰਕੇ ਗਏ।
ਅਸੀਂ ਇਸ ਸੰਬੰਧ ਵਿੱਚ ਆਪਦੀ ਪਲਾਨ ਕੀਤੀ ਹੈ। ਮੇਰੀ ਪਲਾਨ ਮੁਤਾਬਕ ਅਸੀਂ ਜਿੱਥੇ ਵੀ ਸਕਾਈ ਮਾਲ ਹੈ, ਬੈਂਕ ਹੈ ਜਾਂ ਜਿੱਥੇ ਹੋਰ ਜ਼ਿਆਦਾ ਰਸ਼ ਹੁੰਦਾ, ਮੋਟਰਸਾਈਕਲ ਜਿੱਥੇ ਬਾਹਰ ਜ਼ਿਆਦਾ ਖੜ੍ਹਦੇ ਆ, ਉੱਥੇ ਮੇਰੇ ਪਲਾਨ ਮੁਤਾਬਕ ਅਸੀਂ ਦੋ ਦੋ ਚਿੱਟੇ ਕੱਪੜੇ ਵਾਲੇ ਮੁਲਾਜ਼ਮ ਲਾ ਰਹੇ ਆ, ਜਿਹੜਾ ਕਿ ਉੱਥੇ ਇੱਦਾਂ ਦੀ ਵਾਰਦਾਤ ਚੋਰੀ ਕਰਨ ਵਾਲਿਆਂ ਨੂੰ ਵਾਚ ਰੱਖਣਗੇ, ਜਿਸ ਕਰਕੇ ਮੈਨੂੰ ਉਮੀਦ ਹੈ ਕਿ ਉੱਥੇ ਚੋਰੀ ਦੀ ਵਾਰਦਾਤ ਘੱਟ ਹੋ ਸਕਦੀ ਹੋਵੇ।
ਜ਼ਿਆਦਾਤਰ ਚੋਰੀਆਂ ਨੂੰ ਰਾਤ ਨੂੰ ਅੰਜਾਮ ਦਿੱਤਾ ਜਾਂਦਾ ਹੈਗਾ, ਕਿਉਂਕਿ ਰਾਤ ਨੂੰ ਕਰਫਿਊ ਦਾ ਟਾਈਮ ਹੁੰਦਾ, ਰਾਤੀ ਚੋਰ ਜਿਹੜਾ ਫਾਇਦਾ ਉਠਾ ਜਾਂਦੇ।
ਰਾਤ ਨੂੰ ਵੀ ਸਾਡੀ PCR ਚੱਲ ਰਹੀ ਹੈ, ਹੋਰ ਪੈਟਰੋਲਿੰਗ ਵੀ ਨਾਲ ਚੱਲਦੀ ਹੈ। ਮੇਰੇ ਵੱਲੋਂ ਵੀ ਸਮਾਂ ਪਾ ਕੇ ਪੈਟਰੋਲਿੰਗ ਕੀਤੀ ਜਾ ਰਹੀ ਹੈ। ਉਮੀਦ ਹੈ ਅਸੀਂ ਇਸ ਚੀਜ਼ ਨੂੰ ਵੀ ਕੰਟਰੋਲ ਕਰ।
ਮਲੋਟ ਤੋਂ ਅਨਮੋਲ ਸਿੰਘ ਦੀ ਰਿਪੋਰਟ, SMZ news.